ਦੁੱਖ ਹੈ, ਜਿਹੜੀ ਅੰਦਰ ਦੀ ਕੁੰਡੀ ਹੈ, ਕਿਸੇ ਨਾਲ ਨਹੀਂ ਨਾ ਕੋਈ ਖੋਲ੍ਹਦਾ। ਆਖਿਆ ਗੁਰੂ ਕੋਲ ਆ ਕੇ ਖੋਲ੍ਹਿਆ ਕਰ। ਤਾਂ ਹੀ ਆਖਿਆ ਗੁਰੂ ਨੂੰ ਮਿੱਤਰ ਬਣਾ, ਕਿਉਂਕਿ ਮਨੁੱਖ ਅੰਦਰ ਦੀ ਕੁੰਡੀ ਕਿਹਦੇ ਕੋਲ ਖੋਲ੍ਹਦਾ ਹੈ? ਆਪਣੇ ਮਿੱਤਰ ਕੋਲ। ਜਿਹੜਾ ਪਰਦਾ ਮਨੁੱਖ ਆਪਣੇ ਮਾਤਾ ਪਿਤਾ ਨੂੰ ਨਹੀਂ ਦੱਸਦਾ, ਭਰਾਵਾਂ ਨੂੰ ਨਹੀਂ ਦੱਸਦਾ, ਪਤਨੀ ਬੱਚਿਆਂ ਨੂੰ ਨਹੀਂ ਦੱਸਦਾ, ਉਹ ਅੰਦਰ ਦਾ ਰਾਜ਼ ਮਨੁੱਖ ਆਪਣੇ ਮਿੱਤਰ ਨੂੰ ਦੱਸਦਾ ਹੈ। ਇਸ ਲਈ ਮਿੱਤਰ ਬਣਾਏ ਜਾਂਦੇ ਹੈ। ਮਿੱਤਰ ਕੋਲ ਹਰ ਰਾਜ਼ ਹੁੰਦਾ ਹੈ ਮਿੱਤਰ ਦਾ, ਸੱਜਣ ਦਾ, ਉਹਨੂੰ ਪਤਾ ਹੁੰਦਾ ਹੈ ਉਹਦੀ ਖਾਮੀਆਂ ਦਾ। ਇਸੇ ਕਰਕੇ ਅੱਜ ਦਾ ਮਿੱਤਰ ਕੱਲ੍ਹ ਦਾ ਦੁਸ਼ਮਣ ਬਣਦਾ। ਕਿਉਂ ਬਣਦਾ? ਉਹਨੂੰ ਖਾਮੀਆਂ ਦਾ ਪਤਾ ਹੁੰਦਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ, ਪ੍ਰਮਾਤਮਾ ਨੂੰ ਮਿੱਤਰ ਬਣਾ, ਉਹਦੇ ਨਾਲ ਅੰਦਰ ਦੀ ਗੁਹਜ ਗੱਲ ਕਰਿਆ ਕਰ ਗੁਰੂ ਦੇ ਨਾਲ। ਜਦੋਂ ਅਸੀਂ ਅੰਦਰੋਂ ਗੁਰੂ ਨਾਲ ਗੱਲ ਕਰਨੀ ਆਰੰਭ ਕਰਾਂਗੇ ਨਾ, ਪਾਤਸ਼ਾਹ ਕਹਿੰਦੇ ਤਾਂ ਸਰਬ ਸੁਖ ਪਾਈਐ, ਫਿਰ ਹਰੇਕ ਸੁੱਖ ਤੈਨੂੰ ਮਿਲੇਗਾ ਜਦੋਂ ਗੁਰੂ ਕੋਲ ਆ ਕੇ ਆਪਣੀ ਵੇਦਨਾ, ਆਪਣੀ ਦੁੱਖ, ਆਪਣੀ ਪੀੜਾ ਰੱਖੇਗਾ। ਤੋ ਪਾਤਸ਼ਾਹ ਨੇ ਕਿਹਾ, ਗੁਹਜ ਗੱਲ ਕੀਚੈ ਸਤਿਗੁਰ ਪਾਸ। ਤਾਂ ਪਾਤਸ਼ਾਹ ਕਹਿੰਦੇ, ਗੁਹਜ ਗੱਲ ਜੀ ਕੀ ਕੀਚੈ ਸਤਿਗੁਰ, ਆਪਣੇ ਅੰਦਰ ਦੀ, ਦਿਲ ਦੀ ਗੱਲ ਕੁੰਡੀ ਗੁਰੂ ਕੋਲ ਆ ਕੇ ਖੋਲ੍ਹ। ਅਸੀਂ ਅਕਸਰ ਕਹਿੰਦੇ ਹਾਂ, ਫਲਾਣਾ ਮਨੁੱਖ ਬੜਾ ਦੁਖੀ ਹੈ, ਪਰ ਇਹ ਅੰਦਰ ਦੀ ਕੁੰਡੀ ਨਹੀਂ ਖੋਲ੍ਹਦਾ, ਇਹ ਦੱਸਦਾ ਨਹੀਂ ਇਹਦੇ ਅੰਦਰ ਕੀ ਹੈ। ਓਨਾ ਚਿਰ ਮਨੁੱਖ ਦੁਖੀ ਰਹਿੰਦਾ ਜਿੰਨਾ ਚਿਰ ਦੱਸਦਾ ਨਹੀਂ, ਕਿਉਂਕਿ ਅੰਦਰ ਦੁੱਖ ਉਬਾਲਾ ਮਾਰਦਾ ਹੈ, ਅੰਦਰ ਚਿੰਤਾ ਗਮਾਂ 'ਚ ਮਨੁੱਖ ਤੁਰਿਆ ਫਿਰਦਾ ਹੈ, ਉਹ ਨਹੀਂ ਦੱਸਦਾ ਕਿਸੇ ਨੂੰ। ਤੇ ਜਦੋਂ ਕਿਸੇ ਨਾਲ ਸ਼ੇਅਰ ਕਰ ਲੈਂਦਾ, ਮਨੁੱਖ ਸੁਖੀ ਹੋ ਜਾਂਦਾ, ਕਹਿੰਦਾ ਵੀ ਮੈਂ ਭਰਿਆ ਪੀਤਾ ਸਾਂ, ਤੂੰ ਮੇਰਾ ਦੁੱਖ ਵੰਡਾ ਲਿਆ, ਤੇਰਾ ਧੰਨਵਾਦ। ਤੋ ਇਸੇ ਲਈ ਕਿਹਾ ਪਾਤਸ਼ਾਹ ਕਹਿੰਦੇ, ਤੂੰ ਗੁਰੂ ਨਾਲ ਗੁਹਜ ਗੱਲਾਂ ਕਰਿਆ ਕਰ, ਅੰਦਰ ਦੀ ਕੁੰਡੀ ਗੁਰੂ ਨਾਲ ਖੋਲ੍ਹਿਆ ਕਰ, ਪਰਮਾਤਮਾ ਨਾਲ ਖੋਲ੍ਹਿਆ ਕਰ। ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ, ਗੁਰੂ ਕੀ ਗੋਦ ਆ ਕੇ ਗੁਰੂ ਅੱਗੇ ਸਾਰਾ ਕੁਝ ਖੋਲ੍ਹ ਦਿਆ ਕਰ, ਅੰਦਰ ਰੱਖਿਆ ਕਰ। ਹਾਂ, ਮਿੱਤਰ ਕੋਲ ਖੋਲ੍ਹੇਗਾ, ਸੰਸਾਰ ਕੋਲ ਖੋਲ੍ਹੇਗਾ, ਸੰਸਾਰ ਕੱਲ੍ਹ ਨੂੰ ਮਜ਼ਾਕ ਉਡਾਏਗਾ, ਤਾਂ ਲੋਕਾਂ ਤੱਕ ਜਿਹੜਾ ਉਹ ਸ਼ੇਅਰ ਕਰੇਗਾ ਵੀ ਇਹ ਮੈਸੇਜ ਤੁਸੀਂ ਇਹਨੂੰ ਇਸ ਤਰ੍ਹਾਂ ਸਮਝਦੇ ਤੇ ਐਵੇਂ ਦੁਖੀ ਹੈ। ਪਰ ਇੱਕ ਮੇਰਾ ਗੁਰੂ ਹੈ ਜਿਹੜਾ ਕਿਸੇ ਕੋਲ ਦੱਸਦਾ ਨਹੀਂ, ਤੇ ਸਤਿਗੁਰੂ ਸਗੋਂ ਦੁੱਖ ਨਿਵਰਤ ਕਰਕੇ ਸੁੱਖਾਂ ਦੀ ਦਾਤ ਝੋਲੀ ਪਾ ਦੇਗਾ। ਕਿਉਂਕਿ ਗੁਰੂ ਕਾ ਬਿਰਦ ਹੈ ਨਾ ਕਿ ਭਾਈ ਗੁਰਦਾਸ ਸਾਹਿਬ ਕਹਿੰਦੇ, ਸੁਖ ਦੇ ਮੇਲ ਲੀਏ ਦੁਖਿਆਰੇ। ਗੁਰੂ ਸੁੱਖਾਂ ਦੀ ਦਾਤ ਦੇ ਦਿੰਦਾ ਤੇ ਦੁਖਿਆਰਿਆਂ ਦੇ ਦੁੱਖ ਆਪਣੀ ਝੋਲੀ ਮੇਰਾ ਗੁਰੂ ਪਵਾ ਲੈਂਦਾ। ਉਹ ਇੱਕੋ ਇੱਕ ਦੁਨੀਆ ਤੇ ਗੁਰੂ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇੱਕੋ ਪਰਮਾਤਮਾ ਹੈ ਜਿਹੜਾ ਤੁਹਾਡੇ ਸਾਰੇ ਦੁੱਖ ਆਪਣੀ ਝੋਲੀ ਪਵਾ ਲੇਗਾ ਤੇ ਸੁੱਖ ਦੇ ਦੇਗਾ। ਸੰਸਾਰ ਤੁਹਾਨੂੰ ਨਹੀਂ ਸੁੱਖ ਦੇ ਸਕਦਾ, ਤੁਹਾਡੇ ਦੁੱਖ ਨਹੀਂ ਝੋਲੀ ਪਵਾ ਸਕਦਾ। ਜਿਹੜਾ ਤੁਹਾਡਾ ਦੁੱਖ ਹੈ ਤੁਹਾਨੂੰ ਭੋਗਣਾ ਪੈਣਾ ਹੈ, ਸੰਸਾਰ ਨਹੀਂ ਦੁੱਖ ਤੁਹਾਡਾ ਵੰਡਾ ਸਕਦਾ। ਹਾਂ, ਅਸੀਂ ਗੱਲਾਂ ਦੇ ਨਾਲ ਉਹਨੂੰ ਧਰਵਾਸ ਦੇ ਸਕਦੇ ਹਾਂ, ਧੀਰਜ ਦੇ ਸਕਦੇ ਹਾਂ, ਉਹਦੇ ਨਾਲ ਉਹਦਾ ਦੁੱਖ ਮੱਧਮ ਪੈਂਦਾ ਵੀ ਮੇਰਾ ਕੋਈ ਹੈ ਜਿਹਨੇ ਮੇਰਾ ਦੁੱਖ ਵੰਡਾਇਆ ਹੈ। ਪਰ ਉਹਦਾ ਦੁੱਖ ਤੁਸੀਂ ਵੰਡਾ ਨਹੀਂ ਸਕਦੇ ਪੂਰਨ ਤੌਰ ਤੇ। ਇੱਕ ਗੁਰੂ ਹੈ ਜਿਹੜਾ ਦੁੱਖ ਰੱਖ ਲੈਂਦਾ ਹੈ ਤੇ ਸੁੱਖਾਂ ਦੀ ਦਾਤ ਝੋਲੀ ਪਾਉਂਦਾ ਹੈ। ਤਾਂ ਹੀ ਪਾਤਸ਼ਾਹ ਕਹਿੰਦੇ।